ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਸ਼ਰਾਰਤੀ ਅਨਸਰ ਕਿੰਨੇ ਵੀ ਚਲਾਕ ਕਿਉਂ ਨਾ ਹੋਣ, police ਅੜਿੱਕੇ ਆ ਹੀ ਜਾਂਦੇ ਨੇ। ਅਜਿਹਾ ਉਸ ਵੇਲੇ ਸੱਚ ਸਾਬਿਤ ਹੋਇਆ ਜਦ ਇੱਕ ਬਜ਼ੁਰਗ ਦੀ ਜੇਬ ਵਿੱਚੋਂ 40,000 ਰੁਪਏ ਦੀ ਨਕਦੀ ਕੱਢ ਕੇ ਫਰਾਰ ਹੋਣ ਵਾਲੀਆਂ ਦੋ ਮਹਿਲਾਵਾਂ ਨੂੰ ਕਾਬੂ ਕਰ ਲਿਆ ਗਿਆ। ਮਾਮਲਾ ਹੈ phillaur ਦੀ canerabank ਦਾ, ਜਿੱਥੇ ਬਜ਼ੁਰਗ ਪਾਸੋਂ ਦੋ ਮਹਿਲਾਵਾਂ ਉਸ ਦੀ ਜੇਬ ਵਿੱਚੋਂ ਨਕਦੀ ਕੱਢ ਕੇ ਫਰਾਰ ਹੋਣ ਲੱਗੀਆਂ ਤਾਂ securityguard ਵੱਲੋਂ ਕਾਬੂ ਕਰਕੇ police ਹਵਾਲੇ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਬਜ਼ੁਰਗ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਦੱਸਿਆ ਕਿ ਉਸਨੇ ਜਿੱਦਾਂ ਹੀ bank ਵਿੱਚੋਂ 40,000 ਰੁਪਏ ਦੀ ਨਕਦੀ ਕਢਵਾ ਕੇ ਕਾਪੀ ਚੈੱਕ ਕੀਤੀ ਤਾਂ ਉਸ ਕੋਲ ਦੋ ਔਰਤਾਂ ਆ ਕੇ ਬੈਠ ਗਈਆਂ, ਜਿਨ੍ਹਾਂ ਨੇ ਉਹਨਾਂ ਦੀ ਜੇਬ ਵਿੱਚੋਂ 40,000 ਰੁਪਏ ਕੱਢ ਲਏ।
ਕਰਨੈਲ ਰਾਮ ਹੈ ਮੇਰਾ।
ਕਿੱਥੇ ਦੇ ਰਹਿਣ ਵਾਲੇ?
ਗੰਨਾ ਪਿੰਡ।
ਕੀ ਹੋਇਆ ਸੀ ਤੁਹਾਡੇ ਨਾਲ?
ਪੈਸੇ bank ਚੋਂ ਕਢਾਏ, ਕਢਾ ਕੇ ਮੈਂ ਇੱਥੇ ਹੀ, ਆਹੀ canerabank ਚੋਂ ਪੈਸੇ ਕਢਾਏ, ਮੈਂ ਉੱਥੇ ਕੁਰਸੀ ਤੇ ਬਹਿ ਗਿਆ।
ਕਿਹੜੀ bank? ਹਾਂ। canerabank?
ਉਹ ਕੁੜੀ ਨੂੰ ਕਿਹਾ ਐਂਟਰੀ ਕਰਾ।
ਹਾਂਜੀ।
ਕੁੜੀ ਐਂਟਰੀ ਕਰਾ ਲਈ, ਮੈਂ ਕੁਰਸੀ ਤੇ ਬਹਿ ਗਿਆ। ਦੋ ਜਨਾਨੀਆਂ ਬਾਹਰੋਂ ਆਈਆਂ, ਆ ਕੇ ਮੇਰੇ ਬਰਾਬਰ ਬਹਿ ਗਈਆਂ।
ਹਾਂ ਹਾਂ
ਉਹ ਬਹਿ ਕੇ ਆਏ ਬਰਾਬਰ ਤਾਂ ਮੇਰੇ 40,000 ਰੁਪਈਆ ਇੱਦਾਂ ਜੇਬ ਚੋਂ ਕੱਢਿਆ, ਕੱਢ ਕੇ ਤੁਰ ਪਈਆਂ। ਜਦ ਉਹ ਤੁਰੀਆਂ ਤਾਂ ਮੈਂ ਬਾਜ ਮਾਰੀ, ਮੈਂ ਕਿਹਾ ਖੜ੍ਹ ਜਾਓ, ਖੜ੍ਹ ਜਾਓ, ਮੇਰੇ ਪੈਸੇ ਲੈ ਕੇ ਚੱਲੀਆਂ। ਉਹ ਭਾਜੀ ਉਹ ਰਫਲ ਵਾਲਾ ਜਿਹੜਾ, ਉਹਨੇ ਕਿਹਾ, ਕਹਿੰਦਾ ਮੈਂ ਨਾ ਹਾਂ ਜੀ, ਉਹਨੇ ਤਾਂ ਉਹਦਾ ਨੱਠ ਕੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸੁੱਟ ਦਿੱਤੇ ਪੌੜੀਆਂ 'ਚ।
ਜਿਹੜਾ ਗਾਰਡ ਆ?
ਉਹ ਥੱਲੇ ਜਿਹੜੇ ਪੌਡੇ ਲੱਗੇ ਆ, ਉੱਥੇ ਪੈਸੇ ਥੱਲੇ ਸੁੱਟ ਦਿੱਤੇ, ਮੈਂ ਚੱਕ ਲਿਆ ਤਾਂ ਉਹਦਾ।
ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ?
ਹੈਂ?
ਫੜ ਲੈ ਲੈ ਪੈਸੇ?
ਲੈ ਲਏ ਆ ਭਾਜੀ ਉਹਨਾਂ ਕੋਲ bank 'ਚ।
ਪ੍ਰਸ਼ਾਸਨ ਦੇ ਕੋਲ ਆ?
ਹਾਂ, bank 'ਚ।
ਬੀਬੀਆਂ ਫੜ ਲਈਆਂ?
ਹਾਂ, ਉਹਦੇ ਅੰਦਰ ਬੈਠੀਆਂ।
ਅੱਛਾ, police ਵਾਲੇ ਆ ਗਏ ਮੌਕੇ ਤੇ?
ਹਾਂ, police ਵਾਲੇ ਬਾਅਦ 'ਚ ਸੱਦੇ ਆ, ਪਹਿਲਾਂ ਉੱਥੇ ਫੜੀਆਂ ਸੀ। ਅਸੀਂ ਘੇਰ ਲਈਆਂ, bank ਵਾਲੇ ਸਾਰੇ ਪੈ ਗਏ ਨਾ।
ਕਿੰਨੀਆਂ ਬੀਬੀਆਂ ਸੀ?
ਦੋ ਜਾਣੀਆਂ।
ਦੋ ਜਣੀਆਂ?
ਦੋ ਜਾਣੀਆਂ।
ਠੀਕ ਹੈ। ਕੀ ਮੰਗ ਕਰਦੇ ਹੋ?
ਹਾਂ।
ਕੀ ਮੰਗ ਕਰਦੇ ਹੋ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ, ਜਿਹੜੇ bank ਚੋਂ ਲੈ ਕੇ ਤੁਰ ਪਈਆਂ ਪੈਸੇ, ਹੋਣੀ ਚਾਹੀਦੀ।
ਕਿੰਨੇ ਪੈਸੇ ਸੀ?
40,000 ਰੁਪਈਆ।
ਉਧਰ bank ਦੇ securityguard ਜਸਪਾਲ ਸਿੰਘ ਨੇ ਦੱਸਿਆ ਕਿ ਦੋਵੇਂ ਮਹਿਲਾਵਾਂ ਦੁਪਹਿਰ 12:30 ਵਜੇ ਦੇ ਅੰਦਰ bank ਅੰਦਰ ਦਾਖਲ ਹੋਈਆਂ ਤੇ ਜਿੱਦਾਂ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਬਾਹਰ ਜਾਣ ਲੱਗੀਆਂ ਤਾਂ ਉਸ ਵੱਲੋਂ ਮਹਿਲਾਵਾਂ ਨੂੰ ਕਾਬੂ ਕਰ ਲਿਆ ਗਿਆ।
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਆ।
ਜੀ।
ਮੈਂ ਇੱਥੇ securityguard ਸੀਗਾ।
ਠੀਕ ਹੈ ਜੀ।
ਤੇ ਤਕਰੀਬਨ 12:30 ਵਜੇ ਅੰਦਰ ਵੜੀਆਂ ਇਹ।
ਠੀਕ ਹੈ।
ਤੇ ਆ ਕੇ ਇੱਕ ਬਜ਼ੁਰਗ ਦੀ ਜੇਬ 'ਚ 40,000 ਰੁਪਏ ਕੱਢ ਕੇ ਬਾਹਰ ਭੱਜਣ ਲੱਗਿਆ ਸੀਗੀਆਂ।
ਹਾਂਜੀ।
ਜਦ ਮੈਂ ਫੜ ਲਈਆਂ।
ਓਕੇ ਓਕੇ, ਕਿੰਨੀਆਂ ਸੀਗੀਆਂ?
ਇਹ ਸੀਗੀਆਂ ਤਿੰਨ ਜਣੀਆਂ।
ਓਕੇ।
ਇੱਕ ਤਾਂ ਬਾਹਰ ਬੈਠੀ, ਦੋ ਅੰਦਰ ਆ ਕੇ ਬਹਿ ਗਈਆਂ।
ਓਕੇ।
ਤੇ ਦੋਨੇ ਫਿਰ ਲੈ ਕੇ ਭੱਜ ਚੱਲੀਆਂ ਸੀਗੀਆਂ।
ਕੀ ਹੁਣ ਫੜ ਲਈਆਂ ਗਈਆਂ?
ਹਾਂ, ਫੜ ਲਈਆਂ।
ਪੈਸੇ ਜਿਹੜੇ ਸੀਗੇ?
ਪੈਸੇ ਦੇ ਦਿੱਤੇ ਆ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ ਹਾਂਜੀ, ਪਹੁੰਚ ਗਏ ਸੀਗੇ।
ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ phillaur ਦੇ SHO Sukhdev Singh police party ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਮਹਿਲਾਵਾਂ ਨੂੰ ਹਿਰਾਸਤ ਵਿੱਚ ਲੈ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ। police ਅਧਿਕਾਰੀ ਨੇ ਦੱਸਿਆ ਕਿ ਉਕਤ ਦੋਨੋਂ ਮਹਿਲਾਵਾਂ ਪ੍ਰਵਾਸੀ ਨੇ, ਜੋ ਕਿ ਫਿਲਹਾਲ ਲੁਧਿਆਣਾ ਵਿੱਚ ਰਹਿ ਰਹੀਆਂ ਨੇ।
ਸਾਨੂੰ ਜੋ bank ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ bank ਵਿੱਚ ਕਰਨੈਲ ਰਾਮ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਉਹਨਾਂ 40,000 ਰੁਪਈਆ cash ਕਢਵਾਇਆ ਸੀ, ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜ੍ਹੀਆਂ ਦੋ ਲੇਡੀਜ਼ ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ, ਜਿਸ ਦੇ ਮੌਕੇ ਤੇ ਹੀ ਇਹਨਾਂ ਦੇ ਗਾਰਡ ਨੇ bank ਤੋਂ ਬਾਹਰ ਨਿਕਲਦਿਆਂ ਉਹਨੂੰ ਕਾਬੂ ਕਰ ਲਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ, ਵਾਈਫ ਆਫ ਰਘਬੀਰ ਦੀਪਾਨੀ, ਵਾਸੀ ਪੁਲ ਖੇੜੀ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਅਤੇ ਇਸ ਦੇ ਨਾਲ ਜੋ ਲੇਡੀ ਹੈ ਉਹਦਾ ਨਾਮ ਹੈ ਪੂਜਾ, ਵਾਈਫ ਆਫ ਨੌਜਨ, ਵਾਸੀ ਕਰੀਹਾ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਅੱਜ ਕੱਲ੍ਹ ਇਹ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਨੇੜੇ ਰਹਿ ਰਹੇ ਆ, ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ cash ਸੀਗਾ ਉਹ 40,000 ਦੀ ਰਿਕਵਰੀ ਹੋ ਚੁੱਕੀ ਆ।
ਪੁਰਾਣਾ ਰਿਕਾਰਡ ਇਹਨਾਂ ਦਾ ਕਿੱਦਾਂ ਦਾ?
ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਨੇ, ਜ਼ਿਲ੍ਹਾ ਲੁਧਿਆਣਾ ਤੇ ਖੰਨਾ ਵਿੱਚ।
ਹੂੰ, ਦੋ ਹੀ ਸੀਗੀ ਇਹਨਾਂ ਦੇ ਨਾਲ?
ਇਹ ਹਾਂਜੀ, ਦੋ ਲੇਡੀ ਨੇ, ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।